ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਰੇ ਯਾਰਾਂ ਦੋਸਤਾਂ ਭੈਣਾਂ ਭਾਈਆਂ ਨੂੰ। ਜਿਹੜੀ ਮੈਂ ਗੱਲ ਕਰਨ ਲੱਗਾ ਸ਼ਾਇਦ ਬਹੁਤ ਲੋਕਾਂ ਨੂੰ ਅਜੀਬ ਜਿਹੀ ਤੇ ਲੱਗੇਗੀ, ਪਰ ਇਹ ਸੱਚ ਆ। ਤੁਸੀਂ ਦੇਖਦੇ ਵੀ ਹੋ, ਸੁਣਦੇ ਵੀ ਹੋ, ਪੜ੍ਹਦੇ ਵੀ ਹੋ, ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀ ਮੈਂ ਅੱਜ ਕਰਨੀ ਹੈ, ਛੋਟੀ ਜਿਹੀ ਗੱਲਬਾਤ ਘੁੰਮੇਗੀ ਕਲਾਕਾਰਾਂ ਦੇ ਆਲੇ ਦੁਆਲੇ, ਸਪੈਸ਼ਲੀ ਸਿੰਗਰਾਂ ਦੇ ਆਲੇ ਦੁਆਲੇ, ਸਾਡੇ ਪੰਜਾਬੀ ਇੰਡਸਟਰੀ ਦੇ ਆਲੇ ਦੁਆਲੇ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਉਹੋ ਜਿਹੇ ਕਲਾਕਾਰ ਨੇ ਜਿਹੜੀ ਮੈਂ ਗੱਲ ਕਰਨੀ ਆ, ਬੜੇ ਚੰਗੇ ਕਲਾਕਾਰ ਨੇ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਤਰਜੀਹ ਦਿੱਤੀ ਹੈ, ਪਰਿਵਾਰ ਸੰਭਾਲ ਕੇ ਰੱਖੇ ਨੇ, ਇਹੋ ਜਿਹੇ ਕਲਾਕਾਰ ਵੀ ਹੈਗੇ ਨੇ। ਪਰ ਬਹੁਤ ਸਾਰੇ ਇਹੋ ਜਿਹੇ ਕਲਾਕਾਰ ਨੇ ਜਦੋਂ ਸੰਘਰਸ਼ ਕਰਦੇ ਨੇ, ਜਦੋਂ ਉਹਨਾਂ ਦੇ ਕੋਲ ਕੋਈ ਸਕੂਟਰ ਤੱਕ ਵੀ ਨਹੀਂ ਹੁੰਦਾ, ਸਾਈਕਲ ਹੀ ਹੁੰਦੇ ਨੇ ਜਾਂ ਬਹੁਤ ਗਰੀਬੀ ਦੇ ਆਲਮ ਵਿੱਚ ਹੁੰਦੇ ਨੇ ਤੇ ਘਰ ਵੀ ਬਹੁਤ ਨਾਰਮਲ ਹੁੰਦੇ ਨੇ, ਕੁਛ ਵੀ ਨਹੀਂ ਜਾਣੀ ਹੁੰਦਾ ਕੋਲ, ਸੰਘਰਸ਼ ਜਿਹਨੂੰ ਕਹਿੰਦੇ ਨੇ ਉਹ ਕਿ ਸੰਘਰਸ਼ ਬਹੁਤ ਕੀਤਾ। ਤੇ ਉਹੀ ਕਲਾਕਾਰ ਜੇ ਇੱਕ ਅੱਧਾ ਗਾਣਾ ਚੱਲ ਗਿਆ ਜਾਂ ਹੌਲੀ ਹੌਲੀ ਥੋੜ੍ਹਾ ਪੈਸੇ ਤੇ ਲਾਉਣ ਲੱਗ ਪਿਆ, ਫਿਰ ਸਕੂਟਰ, ਮੋਟਰਸਾਈਕਲ, ਕਾਰਾਂ, ਫਿਰ ਵੱਡੀਆਂ ਕਾਰਾਂ, ਵੱਡੇ ਘਰ ਬਣ ਜਾਂਦੇ ਨੇ। ਤੇ ਹੌਲੀ ਹੌਲੀ ਜਦੋਂ ਉਹਨੂੰ ਫੇਮ ਮਿਲ ਜਾਂਦਾ, ਸਪੈਸ਼ਲੀ ਫੇਮ ਦੀ ਗੱਲ ਹੁੰਦੀ ਹੈ ਕਿ ਮੈਂ ਹੁਣ ਬਸ ਸਟਾਰ ਬਣ ਗਿਆ, ਮੈਂ ਜੋ ਚਾਹਾਂ ਕਰ ਸਕਦਾ, ਫਿਰ ਉਹਨਾਂ ਨੂੰ ਆਪਣੀ ਫੈਮਿਲੀ ਵੀ ਨਹੀਂ ਦਿਸਦੀ, ਆਪਣੀ ਤੀਵੀਂ, ਆਪਣੇ ਬੱਚਿਆਂ ਤੋਂ ਵੀ ਥੋੜ੍ਹਾ ਜਿਹਾ ਦੂਰ ਹੋ ਜਾਂਦੇ ਨੇ, ਹਾਲਾਂਕਿ ਨਹੀਂ ਹੋਣਾ ਚਾਹੀਦਾ। ਗੱਲ ਇਹ ਹੈ ਕਿ ਉਹ ਸੰਘਰਸ਼ ਜਿਹੜਾ ਹੁੰਦਾ ਉਹ ਸਿਰਫ ਉਸ ਕਲਾਕਾਰ ਦਾ ਨਹੀਂ ਹੁੰਦਾ, ਉਹ ਪੂਰੇ ਪਰਿਵਾਰ ਦਾ ਹੁੰਦਾ ਨਾਲ। ਜੇ ਵਿਆਹਿਆ ਹੋਇਆ ਤੇ ਉਹਦੀ ਤੀਵੀਂ ਦਾ ਵੀ ਸੰਘਰਸ਼ ਓਨਾ ਹੀ ਹੁੰਦਾ ਨਾਲ, ਉਹ ਸਾਥ ਦਿੰਦੀ ਆ, ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਤੁਰੀ ਹੁੰਦੀ ਆ, ਤੁਹਾਡੇ ਮਾੜੇ ਦਿਨਾਂ ਵਿੱਚ ਉਹਨੇ ਬਹੁਤ ਸਾਥ ਦਿੱਤਾ ਹੁੰਦਾ। ਤੇ ਜੇ ਤੁਹਾਡੇ ਬੱਚੇ ਨੇ ਤਾਂ ਉਹ ਸਫ਼ਰ ਬੱਚਿਆਂ ਨੇ ਵੀ ਕੀਤਾ ਹੁੰਦਾ। ਤੇ ਜੇਕਰ ਤੁਸੀਂ ਕੁਆਰੇ ਹੋ, ਤੁਹਾਡੇ ਮਾਂ ਪਿਓ, ਭੈਣ ਭਰਾ ਵੀ ਤੁਹਾਡੇ ਨਾਲ ਉਸ ਤੁਹਾਡੇ ਸੰਘਰਸ਼ ਦੇ ਦਿਨਾਂ ਵਿੱਚ ਸਾਥ ਦਿੰਦੇ ਨੇ। ਪਰ ਗੱਲ ਇਹ ਹੈ ਕਿ ਜਦੋਂ ਤੁਹਾਡੇ ਕੋਲ ਥੋੜ੍ਹਾ ਪੈਸਾ ਆ ਜਾਂਦਾ, ਸ਼ੋਹਰਤ ਆ ਜਾਂਦੀ, ਗੱਡੀਆਂ ਗੁੱਡੀਆਂ ਆ ਜਾਂਦੀਆਂ, ਦੋ ਚਾਰ ਬਾਹਰਲੇ ਟੂਰ ਲਾ ਲੈਂਦੇ ਹੋ, ਤੇ ਫਿਰ ਜਿਹੜੀ ਪਤਨੀ ਨੇ ਸਾਥ ਦਿੱਤਾ ਹੁੰਦਾ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਰੀ ਹੁੰਦੀ, ਤੁਹਾਡੇ ਦੁੱਖ ਸੁੱਖ ਵਿੱਚ ਸ਼ਰੀਕ ਹੋਈ ਹੁੰਦੀ ਆ, ਜੇ ਤੁਸੀਂ ਅੱਧੀ ਖਾਧੀ ਆ ਤੇ ਉਹਨੇ ਵੀ ਅੱਧੀ ਖਾਧੀ ਆ, ਤੇ ਉਹੋ ਹੀ ਤੀਵੀਂ ਬਾਅਦ ਚ ਤੁਹਾਨੂੰ ਮਾੜੀ ਕਿਉਂ ਲੱਗਣ ਲੱਗ ਜਾਂਦੀ? ਮੇਰੀ ਸਮਝੋਂ ਇਹ ਬਾਹਰ ਆ ਗੱਲਾਂ। ਫਿਰ ਤੁਹਾਨੂੰ ਬਾਹਰਲੀਆਂ ਤੀਵੀਆਂ, ਬੇਸ਼ੱਕ ਤੁਹਾਡੇ ਆਪਣੇ ਵੀ ਦੋ ਚਾਰ ਬੱਚੇ ਹੋਣ ਤੇ ਅਗਲੀ ਜਿਹੜੀ ਤੁਹਾਡੇ ਨਾਲ ਆਈ ਉਹਦੇ ਵੀ ਦੋ ਚਾਰ ਬੱਚੇ ਹੋਣ, ਜਾਂ ਕਈ ਵਾਰੀ ਇਹ ਵੀ ਬਹੁਤ ਕੁਛ ਹੋ ਰਿਹਾ ਕਿ ਕੁੜੀ ਕੁਆਰੀ ਆ, ਉਹ ਵੀ ਨਹੀਂ ਦੇਖਦੀ ਕਿ ਇਹਦੇ ਪੰਜ ਸੱਤ ਬੱਚੇ ਆਲਰੇਡੀ ਆ ਜਿਹੜੇ ਸਰਟੀਫਾਈਡ ਨੇ, ਮਤਲਬ ਜਿਹੜੇ ਆਫੀਸ਼ੀਅਲੀ ਉਹਨਾਂ ਦੇ ਆਪਣੇ ਬੱਚੇ ਨੇ, ਪਰ ਇਹਨਾਂ ਨੇ ਹੋਰ ਵੀ ਕਈ ਜਗ੍ਹਾ ਅੰਡੇ ਉਂਡੇ ਦਿੱਤੇ ਹੁੰਦੇ ਨੇ, ਉਹ ਤਾਂ ਗਿਣਤੀ ਨਹੀਂ ਕਰਦੇ ਆਪਾਂ। ਤੇ ਉਹਨਾਂ ਦੇ ਨਾਲ ਜਾ ਕੇ ਬਹਿ ਜਾਂਦੀਆਂ ਨੇ ਉਹਨਾਂ ਦੇ ਘਰਾਂ ਵਿੱਚ। ਉਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਘਰ ਦੋ ਖਰਾਬ ਹੋਣੇ ਨੇ, ਇਹ ਵੀ ਨਹੀਂ ਉਹ ਸੋਚਦੀਆਂ ਕੁੜੀਆਂ ਕਿ ਜਿਹੜਾ ਆਪਣੀ ਪਤਨੀ, ਆਪਣੇ ਬੱਚਿਆਂ ਦਾ ਨਹੀਂ ਹੋ ਸਕਿਆ, ਉਹ ਤੇਰਾ ਕਿੱਥੋਂ ਹੋ ਜਾਏਗਾ? 4 ਦਿਨ ਦਾ ਤੇਰਾ ਹੁਸਨ ਆ, ਉਸ ਤੋਂ ਬਾਅਦ ਫਿਰ ਕੋਈ ਹੋਰ ਲੱਭ ਲਏਗਾ। ਤੇ ਇਸੇ ਜਗ੍ਹਾ ਬੰਦਾ ਵੀ ਗਲਤ ਹੁੰਦਾ, ਦੋਨੇ ਧਿਰਾਂ ਗਲਤ ਹੁੰਦੀਆਂ। ਮੈਂ ਕਿਸੇ ਇੱਕ ਧਿਰ ਨੂੰ ਨਹੀਂ ਕਹਾਂਗਾ ਕੁੜੀ ਦਾ ਕਸੂਰ ਹੁੰਦਾ, ਨਹੀਂ, ਬੰਦੇ ਦਾ ਵੀ ਕਸੂਰ ਹੁੰਦਾ। ਜੇ ਕੁੜੀ ਇਹ ਸੋਚੇ ਕਿ ਇਹ ਵਿਆਹਿਆ ਵਰਿਆ ਬਾਲ ਬੱਚੇਦਾਰ ਆ ਤੇ ਮੈਂ ਨਾ ਇਹਦੇ ਨਾਲ ਪੰਗਾ ਲਵਾਂ ਤੇ ਚੰਗੀ ਗੱਲ ਆ, ਤੇ ਜੇ ਬੰਦਾ ਵੀ ਸੋਚੇ ਮੈਂ ਵਿਆਹਿਆ ਵਰਿਆ, ਮੇਰੇ ਬਾਲ ਬੱਚੇ ਨੇ, ਮੈਂ ਕਿਉਂ ਆਪਣਾ ਪਰਿਵਾਰ ਰੋਲ ਰਿਹਾ, ਤੇ ਉਹਦੇ ਵਾਸਤੇ ਵੀ ਇਹ ਸੋਚਣ ਵਾਲੀ ਗੱਲ ਹੈ। ਪਰ ਸੋਚਦੇ ਨਹੀਂ। ਜਾਂ ਫਿਰ ਕਹੀਏ ਨੇ ਦੋਨੇ ਹੀ ਵਿਆਹੇ ਹੋਏ ਨੇ, ਦੋਨਾਂ ਦੇ ਬਾਲ ਬੱਚੇ ਨੇ, ਤੇ ਆਪਣਾ ਵੱਖਰਾ ਹੀ ਘਰ ਘੁਰ ਵਸਾ ਲੈਂਦੇ ਨੇ ਬਿਨਾਂ ਦੱਸਿਓ, ਬਿਨਾਂ ਡਾਈਵੋਰਸ ਕੀਤਿਓ। ਮੈਂ ਇਹੋ ਜਿਹੇ ਵੀ ਬਹੁਤ ਕਲਾਕਾਰਾਂ ਨੂੰ ਜਾਣਦਾ ਜਿਨ੍ਹਾਂ ਨੇ ਇਹਨਾਂ ਮੁਲਕਾਂ ਦੇ ਵਿੱਚ, ਸਾਡੇ ਇੱਧਰ ਮੁਲਕਾਂ ਦੇ ਵਿੱਚ ਵੀ ਕਾਫੀ ਜਗ੍ਹਾ ਆਂਡੇ ਉਂਡੇ ਦਿੱਤੇ ਹੋਏ ਨੇ, ਕਿਉਂਕਿ ਇੱਥੇ ਆ ਕੇ ਕਈਆਂ ਨੇ ਤੇ ਇਹ ਵੀ ਨਹੀਂ ਦੱਸਿਆ ਕਿ ਮੈਂ ਵਿਆਹਿਆ ਹੋਇਆ ਜਾਂ ਨਹੀਂ ਵਿਆਹਿਆ ਹੋਇਆ। ਮੈਂ ਸਾਰਾ ਕੁਝ ਅੱਖੀਂ ਦੇਖਿਆ ਹੋਇਆ। ਤੇ ਉਹ ਫਿਰ ਜਿਹੜੀਆਂ ਤੀਵੀਆਂ ਨੇ, ਮੇਰੇ ਕੋਲ ਬਹੁਤ ਕੇਸ ਆਏ ਹੋਏ ਨੇ, ਦੋ ਚਾਰ ਤੇ ਕੇਸ ਅਸੀਂ ਗੱਲਾਂ ਗੁੱਲਾਂ ਕੀਤੀਆਂ ਵੀ ਨੇ, ਅਜੇ ਬਹੁਤ ਨੇ ਮੇਰੇ ਨਾਲ ਸੰਪਰਕ ਹੋਏ ਪਏ ਨੇ, ਮੇਰੇ ਕੋਲ ਉਹਨਾਂ ਦੀਆਂ ਮੈਸੇਜਿਸ ਪਏ ਨੇ, ਫੋਟੋਆਂ ਫੋਟੋਆਂ ਭੇਜੀਆਂ ਹੋਈਆਂ ਨੇ ਜਿਹੜੇ ਉਹਨਾਂ ਨੇ ਗਾਂਹ ਪੰਗੇ ਲਏ ਹੋਏ ਉਹਨਾਂ ਦੀਆਂ। ਤੇ ਕਈ ਤੇ ਇਹੋ ਜਿਹੇ ਨੇ ਜਿਨ੍ਹਾਂ ਨੇ ਵਿਆਹ ਹੁੰਦਿਆਂ ਹੋਰ ਕੁੜੀ ਵੀ ਸੀਗੀ, ਤੀਵੀਂ ਵੀ ਸੀ, ਗਾਂਹ ਤੀਜੀ ਹੋਰ ਇੱਕ ਕਰ ਲਈ ਸੈੱਟ, ਕੋਈ ਸਿੰਗਰ ਸੁੰਗਰ ਲਾ ਲਓ ਜਾਂ ਕੋਈ ਵੀ। ਤੇ ਇਹਨਾਂ ਬਾਰੇ ਕਿਸ ਤਰ੍ਹਾਂ ਖੁੱਲ੍ਹ ਕੇ ਗੱਲ ਕਰਨੀ ਹੈ, ਇੱਕ ਦੋ ਕੇਸ ਤੇ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਕੇਸ ਜੇ ਕੋਈ ਇੱਦਾਂ ਦਾ ਆਉਂਦਾ ਹੈ, ਉੱਤੇ ਗੱਲ ਕਰਨੀ ਚਾਹੀਦੀ ਹੈ। ਇਹ ਕਿਸੇ ਨਾਲ ਕੋਈ ਪਰਸਨਲ ਹੈ ਨਹੀਂ, ਰੰਜਿਸ਼ ਨਹੀਂ ਹੈ ਮੇਰੀ ਕਿਸੇ ਦੇ ਨਾਲ ਵੀ, ਪਰ ਇਹ ਮੁਆਸ਼ਰੇ ਦੇ ਵਿੱਚ ਹੋ ਰਿਹਾ, ਇਹ ਇੰਡਸਟਰੀ ਦੇ ਵਿੱਚ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਰੋਕਣ ਵਾਸਤੇ ਫਿਰ ਗੱਲਾਂ ਕਰਨੀਆਂ ਪੈਂਦੀਆਂ ਨੇ। ਹੋ ਸਕਦਾ ਸਾਡੇ ਗੱਲਾਂ ਕਰਨ ਨਾਲ ਮਾੜੀ ਮੋਟੀ ਸ਼ਰਮ ਆਵੇ ਦੋਨਾਂ ਨੂੰ ਹੀ ਤੇ ਤੌਬਾ ਕਰਨ ਤੇ ਆਪੋ ਆਪਣੇ ਘਰੀਂ ਚੱਲ ਜਾਣ। ਇੱਕ ਦੋ ਪਰਿਵਾਰ ਵਸਾਏ ਵੀ ਐਸੇ ਇੱਦਾਂ ਹੀ ਗੱਲ ਕਰਕੇ, ਇੱਕ ਦੋ ਪਰਿਵਾਰ ਮੈਂ ਵਸਾਏ ਵੀ ਆ, ਵਾਪਸ ਆਪਣੇ ਬੱਚਿਆਂ 'ਚ, ਆਪਣੇ ਤੀਵੀਆਂ 'ਚ ਉਹਨਾਂ ਨੂੰ ਲੈ ਕੇ ਆਂਦਾ। ਤੇ ਇਹੀ ਸਾਡਾ ਮਕਸਦ ਆ। ਤੁਸੀਂ ਕਮੈਂਟਸ ਵਿੱਚ ਦੱਸਿਓ ਕਿ ਜੋ ਮੈਂ ਕਹਿ ਰਿਹਾ ਇਹ ਸਹੀ ਆ ਜਾਂ ਨਹੀਂ ਆ, ਜੇ ਸਹੀ ਆ ਤੇ ਇਹਨਾਂ ਤੇ ਗੱਲ ਹੋਣੀ ਚਾਹੀਦੀ ਆ ਜਾਂ ਨਹੀਂ। ਤੇ ਤੁਸੀਂ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦੱਸਿਓ, ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹਿੰਦਾ ਮੈਨੂੰ ਹਮੇਸ਼ਾ। ਮੇਰਾ WhatsApp number ਹਮੇਸ਼ਾ ਵੀਡੀਓ ਦੇ ਨਾਲ ਹੁੰਦਾ, ਤੁਸੀਂ ਜਿੱਥੇ WhatsApp ਲਿਖਿਆ ਵੀਡੀਓ ਥੱਲੇ, ਉੱਥੇ ਕਲਿੱਕ ਕਰੋਗੇ ਜਾਂ ਟੱਚ ਕਰੋਗੇ ਤੇ ਆਪਣੇ ਆਪ ਤੁਹਾਡਾ ਮੈਸੇਜ ਜਾਂ ਤੁਹਾਡੀ ਕਾਲ ਮੇਰੇ ਤੱਕ ਪਹੁੰਚ ਜਾਏਗੀ। ਸੋ ਜ਼ਰੂਰ ਦੱਸਿਓ, ਬੜਾ ਗੰਭੀਰ ਮਸਲਾ, ਕਿਉਂਕਿ ਬਹੁਤਾ ਕੁਝ ਹੋ ਰਿਹਾ ਇੰਡਸਟਰੀ ਦੇ ਵਿੱਚ। ਘਰ ਆ ਕੇ ਤੁਸੀਂ ਕੁਝ ਹੋਰ ਹੋ, ਬਾਹਰ ਨਿਕਲਦਿਆਂ ਸਾਰ ਹੀ ਤੁਸੀਂ ਕੁਝ ਹੋਰ ਹੋ। ਈਵਨ ਮੈਂ ਤੇ ਇੱਥੋਂ ਤੱਕ ਵੀ ਦੇਖਿਆ ਹੋਇਆ ਚੀਜ਼ਾਂ ਕਿ ਗੱਡੀ ਜਿਹੜੀ ਉਹਨਾਂ ਦੀ ਗੱਡੀ ਹੁੰਦੀ, ਗੱਡੀ ਵਿੱਚ ਦੋ ਪੋਰਸ਼ਨ ਬਣਾਏ ਹੁੰਦੇ ਨੇ, ਡਰਾਈਵਰ ਵਾਲਾ ਅਲੱਗ ਤੇ ਪਿਛਲੀ ਸੀਟ ਵਾਲਾ ਅਲੱਗ, ਤੇ ਸੁੱਖ ਨਾਲ ਬੀਬੀਆਂ ਬਿਠਾਈਆਂ ਹੁੰਦੀਆਂ ਨੇ ਵਿੱਚ। ਇਹ ਸੱਚ ਆ, ਕੌੜਾ ਸੱਚ ਆ, ਮੰਨੇ ਕੋਈ ਨਾ ਮੰਨੇ, ਉਹ ਤੁਹਾਡੀ ਮਰਜ਼ੀ ਆ, ਪਰ ਇਹ ਕੌੜਾ ਸੱਚ ਆ।
ਕੁਛ ਇੱਕ ਸਿੰਗਰਾਂ ਨੂੰ ਬਹੁਤ ਚੁਭੜੀਆਂ ਨੇ ਇਹ ਗੱਲਾਂ, ਤੇ ਚੁਭਦੀਆਂ ਤੇ ਚੁਭਦੇ ਰਹਿਣ, ਮੈਂ ਕੀ ਲੈਣਾ ਇਹਨਾਂ ਕੋਲੋਂ, ਮੈਂ ਤਾਂ ਬਹੁਤ ਸੇਵਾ ਕਰ ਹਟਿਆ, ਮੈਂ ਤੇ ਘਰ ਫੂਕ ਤਮਾਸ਼ਾ ਦੇਖਣ ਵਾਲਾ ਬੰਦਾ ਆ, ਮੈਂ ਬੜੀ ਸੇਵਾ ਸੁਵਾ ਕੀਤੀ ਹੈ। ਜਿਹੜਾ ਪਿਆਰ ਨਾਲ ਮਿਲਦਾ ਆ ਸਾਨੂੰ ਜ਼ਰੂਰ ਮਿਲਾਂਗੇ, ਜਿਹੜਾ ਨਹੀਂ ਮਿਲਦਾ ਖਸਮਾਂ ਨੂੰ ਖਾਏ। ਮੈਨੂੰ ਸੈਲੀਬ੍ਰਿਟੀਜ਼ ਦੇ ਮਗਰ ਭੱਜਣ ਦੀ ਮੇਰੀ ਆਦਤ ਨਹੀਂ ਹੈ, ਮੇਰੀ ਫਿਤਰਤ ਨਹੀਂ ਹੈ। ਬੜਾ ਸੇਵਾ ਸੁਵਾ ਕਰ ਲਈ, ਹੁਣ ਨਹੀਂ। ਜਿਹੜੇ ਮੇਰੇ ਬਹੁਤ ਕਲੋਜ਼ ਫਰੈਂਡ ਨੇ, ਜਿਹੜੇ ਮੇਰੇ ਪਰਿਵਾਰ ਨੇ, ਉਹਨਾਂ ਦੇ ਨਾਲ ਹਮੇਸ਼ਾ ਪਿਆਰ ਸੀ, ਹੈ ਤੇ ਰਹੇਗਾ। ਤੇ ਜਿਹੜੇ ਗਲਤ ਨੇ ਗਲਤ ਨੇ, ਜਿਹੜਾ ਮਰਜ਼ੀ ਹੋਵੇ, ਭਾਵੇਂ ਜਿਹੜਾ ਮਰਜ਼ੀ ਸੈਲੀਬ੍ਰਿਟੀ ਹੋਵੇ, ਤੇ ਗੱਲ ਤੇ ਆਪਾਂ ਫਿਰ ਠੋਕ ਵਜਾ ਕੇ ਹੀ ਕਰਦੇ ਹੁੰਦੇ। ਸੋ ਜ਼ਰੂਰ ਦੱਸਿਓ, ਇਹਨਾਂ ਚੀਜ਼ਾਂ ਤੇ ਗੱਲਬਾਤ ਕਰਾਂਗੇ। ਇੱਕ ਦੋ ਕੇਸ ਹੈਗੇ ਨੇ ਜਿਨ੍ਹਾਂ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ ਬੜਾ ਗੰਦ ਪਾਇਆ ਹੋਇਆ ਇਸ ਇੰਡਸਟਰੀ ਵਿੱਚ ਔਰ ਉਹਨਾਂ ਲੋਕਾਂ ਕਰਕੇ ਪੂਰੀ ਇੰਡਸਟਰੀ ਬਦਨਾਮ ਹੋ ਰਹੀ ਹੈ। ਮੈਂ ਅਗੇਨ ਕਹਿੰਦਾ ਕਿ ਸਾਰੀ ਇੰਡਸਟਰੀ ਮਾੜੀ ਨਹੀਂ, ਬੜੇ ਚੰਗੇ ਸਿੰਗਰ ਨੇ, ਨਵਿਆਂ ਵਿੱਚੋਂ ਵੀ ਪੁਰਾਣਿਆਂ ਵਿੱਚੋਂ ਵੀ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਤਰਜੀਹ ਦਿੱਤੀ ਹੈ। ਕੰਮ ਕਰਦੇ ਨੇ ਬਾਹਰ, ਸ਼ੋਅ ਸ਼ੂ ਕਰਦੇ ਨੇ, ਦੂਰਾਂ ਟੂਰ ਵੀ ਲਾਉਂਦੇ ਨੇ ਬਾਹਰਲੇ, ਪਰ ਇੱਦਾਂ ਦੀ ਕਦੇ ਨਹੀਂ ਕਿ ਬਾਹਰ ਜਾ ਕੇ ਅਯਾਸ਼ੀਆਂ ਕਰਨ। ਇਹੋ ਜਿਹੇ ਸਿੰਗਰ ਵੀ ਹੈਗੇ ਨੇ, ਬਹੁਤ ਨੇ, ਮੈਨੂੰ ਜਾਣਦੇ ਨੇ। ਸੋ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਕਿਸੇ ਵੀ ਇੰਡਸਟਰੀ ਦੇ ਵਿੱਚ ਚੰਗੇ ਮਾੜੇ ਹੁੰਦੇ ਨੇ, ਪਰ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰਾ ਇਹੋ ਜਿਹਾ ਕੁਛ ਹੋ ਰਿਹਾ ਤੇ ਬਹੁਤ ਸਾਰੀਆਂ ਲੇਡੀਜ਼ ਰੋ ਰਹੀਆਂ ਨੇ ਕਿ ਬੱਚਿਆਂ ਨੂੰ ਖਰਚੇ ਵੀ ਨਹੀਂ ਦੇ ਰਹੇ, ਘਰ ਵੀ ਛੱਡ ਗਏ, ਘਰੀਂ ਵੜਦੇ ਨਹੀਂ ਗੇ। ਇੱਥੋਂ ਤੱਕ ਕਿ ਇੱਕ ਮੇਰੇ ਕੋਲ ਕੇਸ ਆਇਆ ਹੋਇਆ, ਕਹਿੰਦੇ ਆਪਣੇ ਤਲਾਕ ਵੀ ਨਹੀਂ ਹੋਇਆ, ਤੀਵੀਂ ਕਹਿੰਦੀ ਆਪਣੀ ਜਿਹੜੀ ਜਿਹਦੇ ਨਾਲ ਰਹਿੰਦਾ ਉਹਨੂੰ ਨਾਲ ਲੈ ਕੇ ਆ। ਉਹ ਜਨਾਨੀ ਪਿਸਤੌਲ ਕੱਢ ਕੇ ਉਹਨੂੰ ਕਹਿੰਦੀ ਮੈਂ ਤੈਨੂੰ ਮਾਰ ਦਊਂਗੀ ਜੇ ਕੁਸਕੀ, ਜੇ ਕੋਈ ਬਹੁਤੀ ਗੱਲਬਾਤ ਕੀਤੀ। ਤੇ ਉਹਦੀ ਬਰਾਦਰੀ ਦਾ ਵੀ ਨਾਮ ਲੈ ਕੇ ਉਹਨੇ ਗੱਲ ਕੀਤੀ ਆ। ਮੈਂ ਤੁਹਾਨੂੰ ਰਿਕਾਰਡਿੰਗ ਮੇਰੇ ਕੋਲ ਪਈ ਜਿੱਦਣ ਉਹਨਾਂ ਬਾਰੇ ਗੱਲ ਕੀਤੀ, ਕਿਉਂਕਿ ਮੇਰੀ ਆਦਤ ਆ ਮੈਂ ਵਿਦ ਪ੍ਰੂਫ ਤੱਥਾਂ ਦੇ ਆਧਾਰ ਤੇ ਮੈਂ ਗੱਲ ਕਰਦਾ ਹੁੰਨਾ। ਸੋ ਇਸੇ ਤਰ੍ਹਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।